ਪਾਰਟੀ ਨੇ ਮੈਨੂੰ ਤੁਹਾਡੇ ਆਸ਼ੀਰਵਾਦ ਨਾਲ ਇਹ ਸੇਵਾ ਦਈ ਆ ਵੀ ਕਿਰਪਾ ਕਰੋ ਆਪਾਂ ਪਾਰਟੀ ਨੂੰ ਤਕੜਾ ਕਰੀਏ, ਕਿਉਂਕਿ ਪੰਜਾਬ ਨੇ ਬਰਬਾਦ ਹੋ ਜਾਣਾ ਜੇ ਕਿਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਖਤਮ ਹੋ ਗਿਆ। ਇੱਕੋ ਹੀ ਆਵਾਜ਼ ਪੰਜਾਬ ਦੀ ਸ਼੍ਰੋਮਣੀ ਅਕਾਲੀ ਦਲ। ਸੋ ਆਪਾਂ ਇੱਕ ਪੰਜਾਬ ਦੀ ਆਵਾਜ਼ ਬਣੀਏ ਔਰ ਪੂਰੀ ਜਿਹੜੀ ਵਿਦੇਸ਼ੀ ਪਾਰਟੀਆਂ, ਮੈਂ ਕਹਿ ਸਕਦਾ ਤਿੰਨੇ ਪਾਰਟੀਆਂ ਦਿੱਲੀ ਤੋਂ ਰਾਜ ਕਰਦੀਆਂ, ਜਿਨ੍ਹਾਂ ਦਾ ਮੇਨ ਟੀਚਾ ਹੈਗਾ ਵੀ ਪੰਥ ਦੀ ਆਵਾਜ਼ ਜਿਹੜੀ ਬੰਦ ਹੋਏ। ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਅੱਜ ਸਮਾਂ ਗੁੱਸੇ ਗਿਲੇ ਕਰਨ ਦਾ ਨਹੀਂ, ਅੱਜ ਸਮਾਂ ਹੈਗਾ ਪੰਜਾਬ ਨੂੰ ਬਚਾਉਣ ਦਾ, ਪੰਜਾਬ ਨੂੰ ਬਰਬਾਦੀ ਤੋਂ ਬਚਾਉਣ ਦਾ, ਪੰਜਾਬ ਦੇ ਅੰਦਰ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਜਿਹੜੀ ਪੰਜਾਬ ਦੀ ਸ਼ੁਰੂ ਤੋਂ ਮਜ਼ਬੂਤ ਰਹੀ ਹੈ, ਅੱਜ ਫੇਰ 84 ਤੋਂ ਬਾਅਦ ਉਹ ਸਾਂਝਾਂ ਤੋੜਨ ਦੀ ਕੋਸ਼ਿਸ਼ ਕੇਂਦਰ ਦੀਆਂ ਪਾਰਟੀਆਂ ਕਰ ਰਹੀਆਂ। ਸੋ ਆਪਾਂ ਹਿੰਦੂ, ਸਿੱਖ, ਮੁਸਲਮਾਨ, ਈਸਾਈ ਸਾਰੇ ਭਰਾ ਹਾਂ, ਆਪਾਂ ਇਕੱਠੇ ਰਲ ਕੇ ਇਹ ਜੰਗ ਜਿੱਤੀਏ। ਤੇ ਮੈਂ ਵਾਅਦਾ ਵੀ ਕਰਦਾ, ਦੇਖੋ ਕਈਆਂ ਨੂੰ ਵਹਿਮ ਭੁਲੇਖੇ ਹੋਣੇ ਵੀ ਸ਼੍ਰੋਮਣੀ ਅਕਾਲੀ ਦਲ ਸ਼ਾਇਦ ਵੋਟਾਂ ਵਾਸਤੇ, ਅਸੀਂ 2027 ਚ ਫਿਰ ਤੁਹਾਡੀ ਕਚਹਿਰੀ 'ਚ ਆਉਣਾ ਹੈ। ਤੁਸੀਂ ਸਾਡਾ ਕਿਰਦਾਰ ਦੇਖ ਕੇ ਵੋਟਾਂ ਪਾਓ ਔਰ 2027 ਚ ਜਿਸ ਏਜੰਡੇ ਤੇ ਅਸੀਂ ਅੱਜ ਚੋਣ ਲੜ ਰਹੇ ਹਾਂ, ਉਸੇ ਏਜੰਡੇ ਤੇ ਆਵਾਂਗੇ। ਪੰਜਾਬੀਆਂ ਦੇ ਹੱਕਾਂ ਤੇ ਕਿਸੇ ਤਰ੍ਹਾਂ ਵੀ ਸਮਝੌਤਾ ਨਹੀਂ ਕਰਾਂਗੇ, 1% ਵੀ ਨਹੀਂ ਕਰਾਂਗੇ।
ਸ਼ਰਮਾ ਜੀ, ਅੱਜ ਧੂਰੀ ਦੇ ਵਿੱਚ ਮੁੱਖ ਮੰਤਰੀ ਦੇ ਸਾਹਮਣੇ ਲੜਨ ਵਾਲੇ ਦਲਬੀਰ ਗੋਲਡੀ ਅੱਜ ਮੁੱਖ ਮੰਤਰੀ ਨੇ ਸ਼ਾਮਲ ਕਰਾਏ ਨੇ ਪਾਰਟੀ ਦੇ ਵਿੱਚ, ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਗਏ ਜੀ।
ਭਾਜੀ, ਅੱਜ ਨਾ ਸਿਧਾਂਤਾਂ ਦੀ ਪੋਲਿਟਿਕਸ ਖਤਮ ਹੋ ਗਈ, ਅਸੂਲਾਂ ਦੀ ਪੋਲਿਟਿਕਸ ਖਤਮ ਹੋ ਗਈ। ਅੱਜ ਤਾਂ ਦੋ ਤਾਕਤਾਂ ਹੈਗੀਆਂ ਜਿਹੜੀ ਰਾਜਨੀਤੀ ਕਰ ਰਹੀਆਂ ਪੂਰੇ ਦੇਸ਼ 'ਚ, ਇੱਕ ਈਡੀ ਕਰ ਰਹੀ ਆ, ਦੂਸਰੀ ਵਿਜੀਲੈਂਸ ਕਰ ਰਹੀ ਆ। ਫਿਰ ਜਿਹੜਾ ਬੰਦਾ ਅੰਦਰ ਤੋਂ ਕਮਜ਼ੋਰ ਹੋਊਗਾ, ਉਹਨੂੰ ਜਾਂ ਈਡੀ ਕੋਲ ਜਾਣਾ ਪੈਣਾ ਜਾਂ ਵਿਜੀਲੈਂਸ ਕੋਲ ਜਾਣਾ ਪੈਣਾ। ਸੋ ਇਹ ਬੰਦੇ ਜਦੋਂ ਰਾਜ ਕਰਦੇ ਆ ਨਾ, ਪਾਵਰ 'ਚ ਹੁੰਦੇ ਆ, ਫਿਰ ਇਹ ਲੋਕਾਂ ਦੀ ਨਹੀਂ ਆਪਣੀ ਸੇਵਾ ਕਰਦੇ ਆ। ਮੈਨੂੰ ਬਹੁਤਾ ਨਹੀਂ ਪਤਾ ਗੋਲਡੀ ਜੀ ਬਾਰੇ, ਦੇਖੋ ਮੈਂ ਬਹੁਤਾ ਨਹੀਂ ਜਾਣਦਾ, ਪਰ ਮੈਂ ਕਮੈਂਟ ਜ਼ਰੂਰ ਆ ਵੀ ਅੱਜ ਡੁੱਬੀ ਹੋਈ ਬੇੜੀ 'ਚ ਜੇ ਬੰਦਾ ਕੋਈ ਚੜ੍ਹ ਰਿਹਾ, ਕੋਈ ਨਾ ਕੋਈ ਮਜਬੂਰੀ ਤਾਂ ਹੋਣੀ। Thank you.